ਬਠਿੰਡਾ ਦੀ ਸਬਜ਼ੀ ਮੰਡੀ ਦੇ ਠੇਕੇਦਾਰ ਦੇ ਵੱਲੋਂ ਇੱਕ ਪ੍ਰਵਾਸੀ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇਹ ਮਾਮਲਾ ਪਾਰਕਿੰਗ ਦੀ ਪਰਚੀ ਨੂੰ ਲੈ ਕੇ ਗਰਮਾਇਆ ਹੈ, ਜਿਸ ਤੋਂ ਬਾਅਦ ਠੇਕੇਦਾਰ ਵੱਲੋਂ ਜ਼ਿਆਦਾ ਪੈਸੇ ਵਸੂਲਣ ਦੇ ਮਾਮਲੇ ਦੇ ਵਿੱਚ ਝਗੜਾ ਹੋ ਗਿਆ, ਬਹਿਸ ਹੋ ਗਈ ਅਤੇ ਇਸ ਪ੍ਰਵਾਸੀ ਦੀ ਕੁੱਟਮਾਰ ਕੀਤੀ ਗਈ ਹੈ। ਪ੍ਰਵਾਸੀ ਨੂੰ ਇਲਾਜ ਦੇ ਲਈ ਬਠਿੰਡਾ ਦੇ ਸਰਕਾਰੀ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ। ਮੰਡੀ ਦੇ ਵਿੱਚ ਲਗਾਤਾਰ ਠੇਕੇਦਾਰ ਦੇ ਗੁੰਡਿਆਂ ਦੇ ਵੱਲੋਂ ਗੁੰਡਾਗਰਦੀ ਦੀਆਂ ਸ਼ਿਕਾਇਤਾਂ ਵਧ ਰਹੀਆਂ ਹੈ, ਕਿਉਂਕਿ ਪਰਚੀ ਦੀ ਅਸਲੀ ਕੀਮਤ ਤੋਂ ਜ਼ਿਆਦਾ ਕੀਮਤ ਵਸੂਲੀ ਜਾਂਦੀ ਹੈ। ਜੋ ਕੋਈ ਵੀ ਇਸ ਦਾ ਵਿਰੋਧ ਕਰਦਾ ਹੈ, ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਲੋਕਾਂ ਨੇ ਇਸ ਗੁੰਡਾਗਰਦੀ ਨੂੰ ਰੋਕਣ ਦੇ ਲਈ ਪ੍ਰਸ਼ਾਸਨ ਅਤੇ ਸਰਕਾਰ ਕੋਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਪ੍ਰਵਾਸੀ ਦੇ ਨਾਲ ਹੋਈ ਕੁੱਟਮਾਰ ਦੇ ਮਾਮਲੇ ਦੇ ਵਿੱਚ ਪੁਲਿਸ ਜਾਂਚ ਜਾਰੀ ਹੈ।
उन पर कानूनी कार्रवाई होनी चाहिए। जो मेरे संग पता नहीं रास्ते में आए, मेरे को फिर हमला करे मारने वास्ते, उन्हें कार्रवाई करनी, जो मेरे सट्ट मारी है तो कार्रवाई होनी चाहिए।
ਗੱਲੇ ਮੇਰਾ ਮੁੰਡਾ ਰੋਜ਼ ਹੀ ਆਉਂਦਾ ਤਲਵੰਡੀ ਸਾਬੋ ਗੱਡੀ ਲੈ ਕੇ, ਤਲਵੰਡੀ ਸਾਹਿਬ ਬਠਿੰਡੇ, ਉਹ ਰੋਜ਼ ਹੀ ਆਉਂਦਾ, ਡੇਲੀ ਆਉਂਦਾ। ਗਾੜੀ किसी की है, ये सभी लेने ਆਉਂਦਾ। ਕੋਈ ਨਹੀਂ ਗੁੰਡਾਗਰਦੀ ਨੂੰ ਦਿਖਾਈਏ ਜੀ ਕੋਈ ਮੈਂ ਅਖਿਲੇਸ਼ का ਡੈਡੀ ਹੈ ਜੀ।
ਠੀਕ ਹੈ।
हाँ जी, वो वो गल है कि जो ਹੁੰਦਾ ਕੋਈ ਗੱਲ ਨਹੀਂ। ਮੈਨੂੰ ਫੋਨ ਮੰਡੀ में अपनी तलवंडी की सब्जी मंडी में करता, वो मंडी वाले मैनू दसा कि तेरे मुंडे को सट्ट करे गुंडागर्दी से इनके सट्ट मारी है जी। तो मैंने बंदा मर भी सकता मुंडा आज, ये तो गुंडागर्दी है सर।
ਕਿਸ ਚੀਜ਼ ਦੀ ਗੁੰਡਾਗਰਦੀ ਕਰਦੇ? ਕੀ ਮੰਗ ਕੀ ਕਰਦੇ? ਕੀ ਮੰਗ?
तो वो पर्ची थी, जो पर्ची नहीं कटवाता कि तेरे पर्ची कटा लेंगे, दस मिनट खड़ जाओ, तो बंदे बुला के इन्हों कूटने लगे।
ਕਿੰਨੇ ਦੀ ਪਰਚੀ ਸੀ, ਕਿੰਨੇ ਪੈਸੇ ਮੰਗ ਕਰਦੇ ਸੀ?
ये चालीस पचास रुपये गल है।
ਮੈਂ ਅਖਿਲੇਸ਼ ਨਾਮ ਮੇਰਾ ਹੈਗਾ। ਮੈਂ ਜਦੋਂ ਗੱਡੀ ਲੈ ਕੇ ਆਏ ਸੀ, ਉਹ ਦੋ ਮੁੰਡੇ ਮੇਰੇ ਪਾਸ ਆਏ ਕਿ ਤੁਮਨੇ ਗੱਡੀ ਨਹੀਂ ਰੋਕੀ। ਹਮ ਦੱਸੋ ਗੱਡੀ ਕਿ ਪ- पर्ची नहीं कटाई। हमने कहा ਜਦੋਂ वापसी आएंगे पर्ची कटा लेंगे। फिर हमने कितने की पर्ची है? कि सत्तर रुपये की पर्ची है। हमने कहा पचास रुपये की पर्ची कटती है, जाकर तुम देख लेंगे। कि फिर जो वापसी चले गए, वापसी जाके फिर तीन बंदे ਉਧਰੋਂ ਆਏ। तीन बंदे आके एक ਮੁੰਡਾ ਮੈਂ ਬੈਂਗਣੀ ਉਤਾਰ ਰਿਹਾ ਸੀ, ਬੈਂਗਣੀ ਉਤਾਰ, ਉਹ ਇੱਕ ਮੁੰਡਾ ਮੇਰੇ ਕੋਲ ਲੈ ਗਿਆ, ਧੱਕੇ ਥਾਪੜਾ ਮਾਰਾ ਥਾਪੜਾ। ਦੂਜੇ ਮੁੰਡੇ ਆਏ, ਮੇਰੇ को मारने लगे, ਕੜਾ ਮਾਰਾ ਮੇਰੇ ਸਿਰ 'ਤੇ। ਅ, ਅਸੀਂ ਗੱਡੀ ਖੜਾ ਗੱਡੀ ਖੜਾ ਉੱਥੇ ਆ ਗਏ ਸੀ ਪਰਚੀ ਕੱਟਣੇ।
ਜਗ੍ਹਾ ਕਿਹੜੀ ਤੇ ਜਗ੍ਹਾ?
ਕਾਹਦੀ ਗੱਡੀ, ਕੀ ਕੰਮ ਕੀ ਸੀ?
सब्जी का काम है।
ਸਬਜ਼ੀ ਦਾ ਕੰਮ?
हाँ जी, हाँ जी।
ਸਬਜ਼ੀ ਮੰਡੀ ਦਾ ਸੀ ਰੌਲਾ?
हाँ, सब्जी मंडी का।
ਉਹ ਵਿਅਕਤੀ ਕੌਣ ਸੀਗੇ ਜਿਹੜੇ?
वो मैं जानते रहे, पर्ची काटते हैं।
ਇਹ ਪਰਚੀ ਕਾਹਦੀ ਕੱਟਦੇ ਹੋ?
वो गाड़ी की, ਗੱਡੀ के।
ਦੇਖੋ, ਇੱਕ ਅਹ, ਮੁੱਢਲੇ ਤੌਰ ਤੇ ਕੋਈ ਇਸ ਹਜੇ ਗੱਲ ਨਹੀਂ ਸਾਹਮਣੇ ਆਈ, ਲੇਕਿਨ ਉਹਦੀ ਸਟੇਟਮੈਂਟ ਤੋਂ ਜੋ ਵੀ ਗੱਲ ਸਾਹਮਣੇ ਆਉਂਦੀ ਹੈ ਤੇ ਤਫਤੀਸ਼ ਤੋਂ ਗੱਲ ਸਾਹਮਣੇ ਆਉਂਦੀ ਹੈ, ਤੁਹਾਡੇ ਧਿਆਨ ਵਿੱਚ ਲਿਆ ਦਿੱਤਾ ਜਾਵੇਗਾ।
ਕਿੰਨੇ ਵਿਅਕਤੀ ਰਾਉਂਡ ਕੀਤੇ ਤੇ ਕਿੰਨੇ ਸੀ ਟੋਟਲ?
ਦੇਖੋ, ਉਸਦੇ ਦੱਸਣ ਮੁਤਾਬਕ ਕਿ ਤਿੰਨ ਵਿਅਕਤੀਆਂ ਦੇ ਉਹ ਨਾਮ ਲੈਂਦਾ, ਜਿਨ੍ਹਾਂ ਚੋਂ ਬਾਈ ਨੇਮ ਜਿਹੜੇ ਨਾਮ ਲਏ ਉਹਨੂੰ ਅਸੀਂ ਦੋ ਵਿਅਕਤੀਆਂ ਨੂੰ ਰਾਉਂਡ ਅਪ ਕਰ ਲਿਆ। ਦੇਖੋ, ਕੋਈ ਪਹਿਲਾਂ ਸਾਡੇ ਤੌਰ ਸਿੱਧੇ ਤੌਰ ਤੇ ਸਾਡੇ ਕੋਲ ਕੋਈ ਸ਼ਿਕਾਇਤ ਤਾਂ ਮਸੂਲ ਨਹੀਂ ਹੋਈ ਲਿਖਤੀ ਰੂਪ ਦੇ ਵਿੱਚ ਕਿ ਕੋਈ ਇਸ ਤਰ੍ਹਾਂ ਦੇ ਉਹ ਪਰਚੀ ਦੇ ਵੱਧ ਪੈਸੇ ਲੈ ਰਹੇ।
ਲੇਕਿਨ ਅੱਜ ਵਾਲੀ ਲੜਾਈ ਝਗੜਾ ਜਿਹੜਾ ਹੋਇਆ, ਇਸ ਇਹ ਮੇਰੇ ਜ਼ਰੂਰ ਧਿਆਨ ਦੇ ਵਿੱਚ ਆਇਆ, ਲੇਕਿਨ ਅਸੀਂ ਮੁਕੱਦਮੇ ਦੀ ਤਫਤੀਸ਼ ਦੌਰਾਨ ਇਸ ਗੱਲ ਨੂੰ ਵੀ ਜਿਹੜਾ ਹੈਗਾ ਅੱਗੇ ਧਿਆਨ ਰੱਖਿਆ ਜਾਊ। ਦੇਖੋ, ਤੁਹਾਡੇ ਵੱਲੋਂ ਇਹ ਗੱਲ ਮੇਰੇ ਧਿਆਨ ਵਿੱਚ ਲਿਆਂਦੀ ਗਈ ਹੈ, ਲੇਕਿਨ ਸਾਡੇ ਕੋਲ ਕੋਈ ਰਿਟਨ ਦੇ ਵਿੱਚ ਜਾਂ ਕਿਸੇ ਵਿਅਕਤੀ ਤੋਂ ਸਿੱਧੇ ਤੌਰ ਤੇ ਸਾਨੂੰ ਨਹੀਂ ਧਿਆਨ ਵਿੱਚ ਹੈ। ਜੇਕਰ ਸਾਡੇ ਕੋਲ ਇਹ ਤੁਸੀਂ ਧਿਆਨ ਵਿੱਚ ਲਿਆਂਦਾ, ਇਸ ਗੱਲ ਦੀ ਮੈਂ ਪੜਤਾਲ ਕਰੂੰਗਾ, ਲੇਕਿਨ ਜੇ ਕੋਈ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਮਾਮਲਾ ਆਇਆ ਤਾਂ ਜ਼ਰੂਰ ਕਿਹੜੀ ਕੰਸਰਨ ਅਥਾਰਟੀ ਨੂੰ, ਜਿਹੜਾ ਨੇ ਉਹਨਾਂ ਨੂੰ ਠੇਕਾ ਦਿੱਤਾ, ਉਹਨਾਂ ਦੇ ਧਿਆਨ ਵਿੱਚ ਲਿਆਂਦਾ ਜਾਊਗਾ। ਕਿਉਂਕਿ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਜੇ ਕੋਈ ਠੇਕਾ ਕਿਸ ਤਰ੍ਹਾਂ ਦਾ ਦਿੱਤਾ ਜਾਂਦਾ ਜਾਂ ਉਹਦੇ ਵਿੱਚ ਕਿਹੜੀਆਂ ਟਰਮ ਐਂਡ ਕੰਡੀਸ਼ਨ ਹੁੰਦੀਆਂ, ਉਸ ਤਰ੍ਹਾਂ ਹੀ ਪੈਸੇ ਨੂੰ ਕਿਹੜਾ ਹੈਗਾ ਵਸੂਲਿਆ ਜਾ ਸਕਦਾ।